ਬੋਲੀ ਹੋਈ ਹੈ ਜੀ, ਇਹਦੀ ਗਰਾਊਂਡ ਦੀ ਬੋਲੀ ਹੋ ਗਈ ਦੋ ਲੱਖ।
ਗਰਾਊਂਡ ਦੀ ਬੋਲੀ ਹੋਈ ਆ?
ਹੋ ਗਈ ਬੋਲੀ, ਜਿੱਥੇ ਅਸੀਂ ਖੇਡ ਰਹੇ ਹਾਂ, ਇਹ ਦੋ ਲੱਖ ਚਾਰ ਹਜ਼ਾਰ ਰੁਪਏ ਵਿੱਚ ਬੋਲੀ ਹੋ ਗਈ ਜੀ ਇਹਦੀ। ਸ਼ਰੇਆਮ ਧੱਕਾ ਕਰਦੇ ਨੇ ਮੈਨੂੰ, ਉਹਨੇ ਸ਼ਰੇਆਮ ਉਹਨੇ ਕਮਰੇ ਚੋਂ ਬਾਹਰ ਕੱਢਿਆ ਬਈ ਬੋਲੀ ਦੇਣਗੇ। ਮੇਰੇ ਕੋਲ ਬਕਾਇਦਾ ਵੀਡੀਓ ਹੈ ਬਈ। ਪਹਿਲੀ ਗੱਲ ਅਨਪੜ੍ਹ ਤਾਂ ਸਰਪੰਚ ਹੀ ਨਹੀਂ ਹੋਣਾ ਚਾਹੀਦਾ। ਹੁਣ ਉਹ ਪਤਾ ਨਹੀਂ ਤਿੰਨ ਪੜ੍ਹਿਆ ਹੋਇਆ, ਪਤਾ ਨਹੀਂ ਦੋ। ਉਹਦੀ ਅਨਪੜ੍ਹਤਾ ਦੀ ਬਸ ਤੁਸੀਂ ਮਿਸਾਲ ਲਾ ਲਓ ਵੀ ਉਹ ਗਰਾਊਂਡ ਦੇ ਪਿੱਛੇ ਪਿਆ ਹੋਇਆ। ਹਾਂਜੀ, ਇਹ ਪੰਜਾਬ ਦਾ ਪਹਿਲਾ ਗਰਾਊਂਡ ਹੈ ਜਿੱਥੇ ਅਸੀਂ ਠੇਕਾ ਦੇ ਕੇ ਖੇਡਣ ਨੂੰ ਤਿਆਰ ਹਾਂ। ਜਿਹੜੀ ਸਾਡੇ ਸਰਪੰਚ ਨਹੀਂ ਹੈ, ਉਹ ਕਹਿੰਦੇ ਵੀ ਇਹ ਖੇਡ ਲੁੱਚੇ ਲੈਣੇ ਦਾ ਕੰਮ ਆ ਜੀ, ਉਹਨੇ ਸਿੱਧਾ ਕਿਹਾ ਬਕਾਇਦਾ।
ਅੱਛਾ। ਤੁਸੀਂ ਜੁੜੇ ਹੋਏ ਹੋ ਦੁਨੀਆ ਚੈਨਲ ਦੇ ਨਾਲ। ਅੱਜ ਅਸੀਂ ਪਿੰਡ ਦੁਗਣੀ ਖੜੇ ਹਾਂ, ਜਿਹਦਾ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪਿਆ ਹੋਇਆ ਕਿ ਜਿੱਥੇ ਖੇਡ ਗਰਾਊਂਡ ਨੂੰ ਲੈ ਕੇ ਜਿਹੜਾ ਵੱਡਾ ਮਾਮਲਾ ਬਣਿਆ ਹੋਇਆ ਕਿ ਖੇਡ ਗਰਾਊਂਡ ਆ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ ਉਹ ਜਿਹੜਾ ਵਾਹਿਆ ਜਾ ਰਿਹਾ। ਉੱਥੇ ਜਿਹੜੀ ਪਹਿਲਾਂ ਜਿਹੜੇ ਬੱਚੇ ਆ, ਨੌਜਵਾਨ ਆ ਜਿਹੜੇ ਖੇਡਦੇ ਆ, ਅੱਜ ਉਹ ਖੇਡ ਗਰਾਊਂਡ ਆ ਜਿਹੜਾ ਉਹਨਾਂ ਤੋਂ ਪਿੰਡ ਦੀ ਪੰਚਾਇਤ ਵੱਲੋਂ ਖੋਇਆ ਜਾ ਰਿਹਾ। ਇਦਾਂ ਦੇ ਇਲਜ਼ਾਮ ਆ ਜਿਹੜੇ ਉਹ ਪਿੰਡ ਦੇ ਨੌਜਵਾਨਾਂ ਵੱਲੋਂ ਪਿੰਡ ਦੀ ਪੰਚਾਇਤ ਤੇ ਲਗਾਏ ਜਾ ਰਹੇ ਆ। ਸਾਡੇ ਨਾਲ ਨੌਜਵਾਨ ਨੇ ਔਰ ਉਹ ਨੌਜਵਾਨ ਜਿਹੜੇ ਅੱਜ ਗਰਾਊਂਡ 'ਚ ਬੈਠੇ ਹੋਏ ਨੇ, ਪੱਕਾ ਮੋਰਚਾ ਲੱਗ ਗਿਆ ਹੋਇਆ। ਤੁਸੀਂ ਦੇਖ ਲਓ ਵੀ ਟੈਂਟ ਲੱਗਾ ਹੋਇਆ, ਟੈਂਟ ਦੇ ਥੱਲੇ ਜਿਹੜੇ ਨੌਜਵਾਨ ਆ ਉਹ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਹ ਸਾਰਾ ਮਾਮਲਾ ਹੈ ਕਿ ਉਹਨਾਂ ਨੂੰ ਟੈਂਟ ਕਿਉਂ ਜਿਹੜਾ ਉਹ ਲਾਉਣਾ ਪੈ ਗਿਆ। ਸਾਡੇ ਨਾਲ ਨੌਜਵਾਨ ਨੇ ਪਿੰਡ ਦੇ, ਦੁਗਣੀ ਪਿੰਡ ਦੇ ਨੌਜਵਾਨ ਨੇ ਔਰ ਧੂਰੀ ਅਹ, ਜਿਹੜਾ ਹਲਕਾ ਹੈਗਾ ਭਗਵੰਤ ਮਾਨ ਦਾ, ਉਹ ਹਲਕਾ ਹੈਗਾ ਧੂਰੀ, ਔਰ ਸਾਡੇ ਨਾਲ ਉਹ ਨੌਜਵਾਨ ਨੇ ਪਿੰਡ ਦੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਮਾਮਲਾ ਹੈਗਾ ਜਿਹੜਾ ਇਹ ਅੱਜ ਤੁਹਾਨੂੰ ਟੈਂਟ ਲਾ ਕੇ ਜਿਹੜਾ ਗਰਾਊਂਡ 'ਚ ਬੈਠਣਾ ਪੈ ਗਿਆ?
ਬਈ ਮਾਮਲਾ ਐ ਆ, ਜਿਹੜੀ ਹੁਣ ਵਾਲੀ ਪੰਚਾਇਤ ਆ ਉਹ ਇਹ ਗਰਾਊਂਡ ਦੀ ਬੋਲੀ ਕਰਾ ਚੁੱਕੀ ਹੈ ਜੀ। ਉਹ ਉਰੇ ਜਿਹਨੇ ਬੋਲੀ ਲਈ ਆ ਉਹਨੂੰ ਕਬਜ਼ਾ ਕਬਜ਼ਾ ਦਵਾਉਣਾ ਚਾਹੁੰਦੀ ਆ। ਉਹ ਸਾਡੀ ਪਿੱਚ ਬਣੀ ਹੋਈ ਆ ਬਾਈ, ਇਹ ਗਰਾਊਂਡ ਆ ਸਾਡਾ, ਇਹ ਗਰਾਊਂਡ ਛਡਾਉਣਾ ਚਾਹੁੰਦੇ ਆ ਜੀ, ਇਹਨੂੰ ਵਾਹੁਣਾ ਚਾਹੁੰਦੇ ਆ ਉਹ ਧੱਕੇ ਨਾਲ।
ਹੂੰ ਕਿਉਂ ਵਾਹੁਣਾ ਚਾਹੁੰਦੇ ਬਾਈ?
ਉਹ ਕਹਿੰਦੇ ਬਸ ਸਾਨੇ ਜੀ ਜਿੱਦ ਆ ਸਾਡੀ ਵੀ ਅਸੀਂ ਇਹ ਗਰਾਊਂਡ ਵਾਹੁਣਾ ਜੀ ਹੁਣ।
ਹੂੰ ਪਿੰਡ ਦੀਆਂ ਪੰਚਾਇਤਾਂ ਦਾ ਗਰਾਊਂਡ ਬਣਾਉਂਦੀਆਂ ਹੁੰਦੀਆਂ ਨੇ, ਪਿੰਡ ਦੇ ਵਿਕਾਸ ਦੇ ਕੰਮ ਕਰਾਉਂਦੀਆਂ ਨੇ। ਕੋਈ ਸਕੂਲ ਆ ਜਿੱਥੇ ਨੌਜਵਾਨਾਂ ਨੇ ਪੜ੍ਹਨਾ ਹੁੰਦਾ, ਬੱਚਿਆਂ ਨੇ ਪੜ੍ਹਨਾ ਹੁੰਦਾ, ਉੱਥੇ ਉਹ ਪੈਸਾ ਲਗਾਉਂਦੀਆਂ ਨੇ। ਹੋਰ ਪਿੰਡ ਦੇ ਬਹੁਤ ਸਾਰੇ ਕੰਮ ਆ ਜਿਹੜੇ ਲੋਕਾਂ ਦੇ ਕਰਾਉਣੇ ਹੁੰਦੇ ਨੇ, ਪਰ ਪਿੰਡ ਦੀ ਪੰਚਾਇਤ ਨੇ ਕਿਉਂ ਇਹ ਜਿੱਦ ਫੜੀ ਹੋਈ ਹੈ, ਮਤਲਬ ਵੀ ਪਿੰਡ ਦਾ ਅਸੀਂ ਗਰਾਊਂਡ ਵਾਹੁਣਾ, ਫਿਰ ਨੌਜਵਾਨ ਖੇਡਣਗੇ ਕਿੱਥੇ, ਤਿਆਰੀ ਕਿਵੇਂ ਕਰਨਗੇ?
ਕਿ ਪਹਿਲੀ ਗੱਲ ਇਹ ਅਨਪੜ੍ਹਤਾ ਜੀ, ਦੂਜੀ ਗੱਲ ਆ ਸਾਡੇ ਪਿੰਡ ਦੀ ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ।
ਹੂੰ ਹੂੰ
ਪਹਿਲੀ ਗੱਲ ਆ, ਅਨਪੜ੍ਹ ਤਾਂ ਸਰਪੰਚ ਹੀ ਨਹੀਂ ਹੋਣਾ ਚਾਹੀਦਾ। ਹੁਣ ਉਹ ਪਤਾ ਨਹੀਂ ਤਿੰਨ ਪੜ੍ਹਿਆ ਹੋਇਆ, ਪਤਾ ਨਹੀਂ ਦੋ। ਉਹਦੀ ਅਨਪੜ੍ਹਤਾ ਦੀ ਬਸ ਤੁਸੀਂ ਮਿਸਾਲ ਲਾ ਲਓ ਵੀ ਉਹ ਗਰਾਊਂਡ ਦੇ ਪਿੱਛੇ ਪਿਆ ਹੋਇਆ।
ਹੂੰ
ਹੋਰ ਪਿੰਡ 'ਚ ਬਹੁਤ ਕੰਮ ਨੇ ਉਹ ਕਰੇ ਬਾਈ, ਉਹ ਜਿਹੜੇ ਕਰਨ ਵਾਲੇ ਕੰਮ ਕਰੇ, ਪਹਿਲਾਂ ਉਹਨਾਂ ਨੇ ਇੱਕ ਦੋ ਕੰਮ ਕਰੇ ਸੀ, ਉਹਨਾਂ ਨੇ ਸਾਥ ਦਿੱਤਾ ਤੇ ਹੁਣ ਉਹ ਸਾਡੇ ਵਿਰੁੱਧ ਹੋ ਗਏ।
ਹੂੰ ਹੂੰ ਹੂੰ
ਹੁਣ ਅਸੀਂ ਸਾਥ ਥੋੜੀ ਦੇਵਾਂਗੇ ਬਾਈ, ਹੁਣ ਤਾਂ ਅਸੀਂ ਵਿਰੁੱਧ ਚੱਲਾਂਗੇ।
ਹੂੰ
ਠੀਕ ਹੈ, ਤੇ ਉਹ ਬਾਈ ਸ਼ਰੇਆਮ ਧੱਕਾ ਕਰਦੇ ਨੇ ਮੈਨੂੰ, ਉਹਨੇ ਸ਼ਰੇਆਮ ਉਹਨੇ ਕਮਰੇ ਚੋਂ ਬਾਹਰ ਕੱਢਿਆ ਬਾਈ ਬੋਲੀ ਦੇਣਗੇ।
ਹੂੰ
ਮੇਰੇ ਕੋਲ ਬਕਾਇਦਾ ਵੀਡੀਓ ਹੈ ਬਾਈ ਇਸ ਚੀਜ਼ ਦੀ।
ਬੋਲੀ ਕਾਹਦੀ ਵੀਰੇ?
ਬੋਲੀ ਹੋਈ ਹੈ ਜੀ, ਇਹਦੀ ਗਰਾਊਂਡ ਦੀ ਬੋਲੀ ਹੋ ਗਈ ਦੋ ਲੱਖ।
ਗਰਾਊਂਡ ਦੀ ਬੋਲੀ ਹੋਈ ਆ?
ਹੋ ਗਈ ਬੋਲੀ, ਜਿੱਥੇ ਅਸੀਂ ਖੇਡ ਰਹੇ ਹਾਂ, ਇਹ ਦੋ ਲੱਖ ਚਾਰ ਹਜ਼ਾਰ ਰੁਪਏ ਵਿੱਚ ਬੋਲੀ ਹੋ ਗਈ ਜੀ ਇਹਦੀ।
ਹੂੰ। ਅੱਛਾ, ਤੁਸੀਂ ਵੀ ਜਿਹੜਾ ਗਰਾਊਂਡ ਆ ਉਹ ਮਤਲਬ ਬੋਲੀ ਤੇ ਲੈ ਕੇ ਠੇਕਾ ਭਰ ਕੇ ਕੁਛ ਏਦਾਂ ਹੈਗਾ ਬਈ ਮਤਲਬ ਨੌਜਵਾਨ ਠੇਕਾ ਭਰਦੇ ਆ ਫੇਰ ਗਰਾਊਂਡ 'ਚ ਖੇਡਦੇ ਆ ਉਹ?
ਹਾਂਜੀ, ਇਹ ਪੰਜਾਬ ਦਾ ਪਹਿਲਾ ਗਰਾਊਂਡ ਹੈ ਜਿੱਥੇ ਅਸੀਂ ਠੇਕਾ ਦੇ ਕੇ ਖੇਡਣ ਨੂੰ ਤਿਆਰ ਹਾਂ ਜੀ।
ਹੂੰ
ਠੇਕਾ ਦੇ ਵੀ ਰਹੇ ਹਾਂ, ਕਿਸੇ ਦੀ ਜ਼ਮੀਨ ਅਸੀਂ ਲਈ ਹੋਈ ਆ, ਸਾਲਾਨਾ ਅਸੀਂ ਬੱਤੀ ਹਜ਼ਾਰ ਛੇ ਸੌ ਰੁਪਏ ਬੰਦੇ ਨੂੰ ਠੇਕਾ ਦੇ ਰਹੇ ਹਾਂ ਜੀ।
ਬੱਤੀ ਹਜ਼ਾਰ ਛੇ ਸੌ?
ਹਾਂਜੀ, ਸਾਲਾਨਾ। ਤੇ ਇਹ ਗਰਾਊਂਡ ਦਾ ਵੀ ਅਸੀਂ ਦੋ ਲੱਖ ਰੁਪਇਆ ਦੇਣ ਨੂੰ ਉਹਨਾਂ ਨੂੰ ਤਿਆਰ ਸੀ ਵੀ ਸਾਡਾ ਗਰਾਊਂਡ ਨਾ ਬਹਾਓ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਤੁਹਾਡੇ ਤੋਂ ਪੈਸੇ ਵੀ ਨਹੀਂ ਲੈਣੇ, ਸਾਡੀ ਜਿੱਦਾਂ ਗਰਾਊਂਡ ਬਾਹਣ ਦੀ ਵੀ ਜਿਹੜੀ ਕਹਿੰਦੀ ਇਹ ਖੇਡ ਆ, ਜਿਹੜੀ ਸਾਡੇ ਸਰਪੰਚ ਨਹੀਂ ਹੈ, ਉਹ ਕਹਿੰਦੇ ਵੀ ਇਹ ਖੇਡ ਲੁੱਚੇ ਲੈਣੇ ਦਾ ਕੰਮ ਆ ਜੀ। ਉਹਨੇ ਸਿੱਧਾ ਕਿਹਾ ਬਕਾਇਦਾ।
ਅੱਛਾ।
ਹਾਂਜੀ।
ਹੂੰ।
ਹੁਣ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇੱਕ ਮ- ਪੰਚਾਇਤ ਮੈਂਬਰਾਂ ਤੇ ਜੀ, ਨਾਲੇ ਉਹ ਸਰਪੰਚਾਂ ਤੇ।
ਹੂੰ।
ਉਹ ਧੱਕਾ ਕਰਦੇ ਜੀ ਸ਼ਰੇਆਮ।
ਹੂੰ।
ਉਹ ਕਹਿੰਦੇ ਅਸੀਂ ਹੁਣ ਵੀ, ਉਹ ਸਾਨੂੰ ਹਲੇ ਪਰਸੋਂ ਵੀ ਕਹਿਣ ਤੇ ਵੀ ਅਸੀਂ ਬਾਹਾਂਗੇ, ਵੀ ਬੋਲੀ ਵੀ ਸਾਨੇ ਕਰਾਤੀ, ਹੁਣ ਬਾਹ ਕੇ ਵੀ ਦਿਖਾਵਾਂਗੇ ਜੀ।
ਮੈਂ ਤੁਹਾਡੀ ਬੜੀ ਵੀਡੀਓ ਵਾਇਰਲ ਹੋ ਰਹੀ ਹੈ, ਕੀ ਲੱਗਦਾ ਤੁਹਾਡੇ ਨਾਲ ਕੋਈ ਕੈੜਾ ਜਾਂ ਮਤਲਬ ਕੀ ਇਤਰਾਜ਼ ਕੀ ਆ ਵੀ ਮਤਲਬ ਜਿਹੜਾ ਇਹ ਰੋਕਿਆ ਜਾ ਰਿਹਾ, ਨੌਜਵਾਨਾਂ ਨੂੰ ਗਰਾਊਂਡ ਤੋਂ ਦੂਰ ਕੀਤਾ ਜਾ ਰਿਹਾ, ਗਰਾਊਂਡ ਇੱਕ ਤਰੀਕੇ ਨਾਲ ਖੋਹਣ ਦੀ ਗੱਲ ਹੈ ਹਨਾ, ਤੁਹਾਡੇ ਨਾਲ ਕੋਈ ਇਤਰਾਜ਼ ਆ ਜਾਂ ਕੋਈ ਹੋਰ ਕੋਈ ਗੱਲਬਾਤ ਆ?
ਨਹੀਂ, ਜਦੋਂ ਮਤੇ ਪਏ ਨੇ ਆਮ ਜਲਾਦ ਦਾ, ਹੋਰ ਮਤੇ ਪਏ ਤੇ ਤਾਂ ਉੱਥੇ ਸਾਡੇ ਸਾਈਨ ਵੀ ਨੇ, ਅਸੀਂ ਉਹਨਾਂ ਦੇ ਨਾਲ ਤੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਜਿੱਦਾ, ਉਹਨਾਂ ਨੂੰ ਤਾਂ ਹੈ ਨਹੀਂ ਕੁਝ, ਉਹਨਾਂ ਦੇ ਨਾਲ ਨੇ ਬੰਦੇ ਦੋ ਚਾਰ ਹੁੰਦੇ ਨੇ ਪਿੰਡ 'ਚ, ਕਿਸੇ ਦੀ ਨਹੀਂ ਬਣਦੇ। ਉਹ ਕਹਿੰਦੇ ਸਾਡਾ ਮੇਨ ਮੁੱਦਾ ਵੀ ਅਸੀਂ ਗਰਾਊਂਡ ਛਡਾਉਣਾ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਕੋਈ ਪਰਸਨਲੀ ਪ੍ਰੋਬਲਮ ਆ, ਤੁਸੀਂ ਉਰੇ ਆ ਕੇ ਸਾਡੇ ਨਾਲ ਬੈਠੋ, ਤੁਸੀਂ ਵੀ ਆਪਦੇ ਵਿਚਾਰ ਸਾਂਝੇ ਕਰੋ, ਲੋਕਾਂ ਨੂੰ ਪਤਾ ਤਾਂ ਲੱਗੇ ਵੀ ਕੌਣ ਗਲਤ ਆ। ਹੁਣ ਸਾਰੇ ਲੋਕ ਉਹਨਾਂ ਨੂੰ ਗਲਤ ਕਹਿੰਦੇ ਨੇ, ਉਹ ਇੱਕ ਜੇ ਉਹ ਐਡੇ ਸੱਚੇ ਨੇ, ਆ ਕੇ ਸਫਾਈ ਦੇ ਸਕਦੇ ਨੇ ਸਾਨੂੰ। ਅਸੀਂ ਬਕਾਇਦਾ ਅੱਜ ਮੱਝ ਚ ਬੋਲ ਕੇ ਆਇਆ, ਹੋਕਾ ਦਿੱਤਾ ਸਾਰੇ ਪਿੰਡ ਨੂੰ ਵੀ ਜੇ ਉੱਥੇ ਕੋਈ ਵੀ ਆਪਣਾ ਪੱਖ ਰੱਖਣਾ ਚਾਹੁੰਦਾ, ਉੱਥੇ ਅਸੀਂ ਬੁਲਾਉਂਦੇ ਉਹਨੂੰ, ਉਹ ਆ ਸਕਦਾ, ਪਰ ਉਹ ਆਏ ਨਹੀਂ ਹੋਣੇ ਤੇ ਸਾਡਾ ਕੋਈ ਕਸੂਰ ਨਹੀਂ।
ਕਿੰਨ ਕਿੰਨੇ ਪਿੰਡਾਂ ਦਾ ਮਤਲਬ ਇਹ ਗਰਾਊਂਡ ਆ, ਕਿੰਨੇ ਮਤਲਬ ਹੋਰ ਪਿੰਡਾਂ ਦੇ ਮਤਲਬ ਨੌਜਵਾਨ ਵੀ ਇੱਥੇ ਖੇਡਣ ਆਉਂਦੇ ਨੇ?
ਹੁਣ ਸਾਡੇ ਪਿੰਡ ਲਵੇ ਜਾਤੀ ਮਾਰਾ ਜੀ, ਉਹਨਾਂ ਕੋਲ ਵੀ ਨਹੀਂ ਸਾਮਲਾਟ ਹੈਗੀ, ਫੈਜ਼ਗੜ੍ਹ ਤੇ ਦਲੇਲਗੜ੍ਹ, ਤਿੰਨ ਪਿੰਡ ਉਹ ਨੇ, ਸੱਦੋਪੁਰ ਕੋਲ ਮੰਡੀ ਹੈ ਜੀ, ਉਹਨਾਂ ਕੋਲ ਵੀ ਨਹੀਂ ਹੈਗਾ ਗਰਾਊਂਡ, ਤੇ ਚੌਥਾ ਪਿੰਡ ਆ ਸਾਡਾ। ਤਕਰੀਬਨ ਪੰਜ ਪਿੰਡਾਂ ਨੂੰ ਇਹ ਇਕੱਲਾ ਗਰਾਊਂਡ ਲੱਗਦਾ ਜੀ। ਹਾਂਜੀ।
ਹੂੰ।
ਉਹ ਇਹ ਪੰਜ ਪਿੰਡਾਂ ਤੋਂ ਹੀ ਗਰਾਊਂਡ ਖੋਂਦੇ ਨੇ, ਤੁਸੀਂ ਐਂ ਲਾ ਲਓ। ਤੇ ਉੱਤੋਂ ਅਸੀਂ ਦਲੇਲਗੜ੍ਹ ਦੇ ਨਾਲ ਟੂਰਨਾਮੈਂਟ ਕਰਾ ਲਿਆ ਜੀ ਕਬੱਡੀ ਦਾ ਓਪਨ ਦਾ, ਤੇ ਸਾਨੂੰ ਉਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਗਰਾਊਂਡ ਕਿਉਂ ਦਿੱਤਾ ਬਾਈ, ਉਹ ਕੋਈ ਚੱਕ ਕੇ ਤਾਂ ਹੀ ਲੈ ਗਏ, ਕੀ ਹੋ ਗਿਆ ਜੇ ਇੱਕ ਦਿਨ ਵਰਤ ਲਿਆ?
ਹੂੰ।
ਉਹ ਕਹਿੰਦੇ ਵੀ ਹਾਂ, ਤੁਸੀਂ ਉਹਨਾਂ ਨੂੰ ਦਿੱਤਾ ਕਿਉਂ? ਇਹ ਵੀ ਉਹਨਾਂ ਨੇ ਵੀਡੀਓ 'ਚ ਬਕਾਇਦਾ ਬੋਲਿਆ ਵੀ ਉੱਥੇ ਲੋਕ ਵਰਤਦੇ ਨੇ, ਵਰਤਣ ਨੂੰ ਬਾਈ ਕੀ ਹੋ ਗਿਆ ਜੇ ਇੱਕ ਦਿਨ ਉਹਨਾਂ ਨੇ ਟੂਰਨਾਮੈਂਟ ਕਰਾ ਲਿਆ ਬਾਈ। ਉਹ ਇਸ ਗੱਲ ਦੀ ਵੀ ਜਿੱਦ ਕਰਦੇ ਨੇ ਵੀ ਇਹ ਕਿਸੇ ਨੂੰ ਕੋਈ ਟੂਰਨਾਮੈਂਟ ਨਾ ਕਰਾ ਸਕੇ ਬਾਈ।
ਅੱਛਾ, ਪੰਜਾਂ ਪਿੰਡਾਂ ਦੇ ਨੌਜਵਾਨ ਜਿਹੜੇ ਇੱਥੇ ਖੇਡਣ ਆਉਂਦੇ?
ਹਾਂਜੀ ਬਾਈ, ਆਉਂਦੇ ਨੇ।
ਬਈ ਇਹ ਮਤਲਬ ਮੈਂ ਘਾਹ ਪੂਜਾ ਉੱਗਿਆ ਪਿਆ, ਮਤਲਬ ਇੱਥੇ ਕੋਈ ਗਰਾਊਂਡ ਵਾਲਾ ਮਾਹੌਲ ਕਾਹਤੋਂ ਨਹੀਂ ਲੱਗਦਾ?
ਮਾਹੌਲ ਬਾਈ ਤਿੰਨ ਮਹੀਨੇ ਹੋ ਗਏ, ਉਹਨਾਂ ਨੇ ਸਾਨੂੰ ਕਹਿਤਾ ਵੀ ਅਸੀਂ ਤੁਹਾਨੂੰ ਤਬਾਦਲਾ ਕਰਕੇ ਦੇਣਾ, ਵੀ ਤੁਸੀਂ ਉਰੇ ਕੁਛ ਨਾ ਕਰਿਓ।
ਹੂੰ।
ਪਹਿਲਾਂ ਤੇ ਉਹਨਾਂ ਨੇ ਜਦ ਜਿੱਤੇ ਨੇ ਉਦੋਂ ਵੀ ਕਹੇ ਨੇ, ਅਸੀਂ ਉਰੇ ਨਾ ਕੋਈ ਬੂਟੇ ਲਾਏ ਨਾ ਕੁਛ ਕਰਿਆ। ਅਸੀਂ ਕਿਹਾ ਵੀ ਚਲੋ ਜਦੋਂ ਤਬਾਦਲਾ ਕਰਨਾ ਵੀ ਆਪਾਂ ਨੂੰ ਕੀ ਲੋੜ ਆ ਵੀ ਉਰੇ ਪੈਸਾ ਖਰਚਣ ਦੀ, ਵੀ ਆਪਾਂ ਜਿੱਥੇ ਨਵਾਂ ਗਰਾਊਂਡ ਮਿਲੂ ਆਪਾਂ ਉੱਥੇ ਖੜਦੇ ਹਾਂ। ਪਰ ਬਾਈ ਹੁਣ ਸਾਨੂੰ ਪਤਾ ਲੱਗਿਆ, ਉਹ ਕਹਿੰਦੇ ਅਸੀਂ ਕਿਤੇ ਗਰਾਊਂਡ ਨਹੀਂ ਦੇਣਾ, ਅਸੀਂ ਇਹ ਵੀ ਖੋਵਾਂਗੇ।
ਹੂੰ।
ਉਹਨਾਂ ਨੇ ਸਾਨੂੰ ਕਾਫੀ ਟਾਈਮ ਐਂ ਰੱਖਿਆ, ਤੇ ਉਸ ਦਿਨ ਅਸੀਂ ਸਫਾਈ ਕਰਨ ਆਏ ਜੀ ਮੁੰਡੇ ਇਕੱਠੇ ਹੋ ਕੇ ਵੀਹ ਪੱਚੀ, ਤਾਂ ਉਹ ਉਰੇ ਆ ਕੇ ਸਾਨੂੰ ਸਫਾਈ ਵੀ ਨਹੀਂ ਕਰਨ ਦਿੱਤੀ। ਅਸੀਂ ਸਪਰੇਅ ਮਾਰ ਕੇ ਕੱਖ ਸਾਰਾ ਕੁਝ ਕਰਨਾ ਚਾਹੁੰਦੇ, ਉਹਨਾਂ ਨੇ ਸਾਨੂੰ ਕੁਝ ਨਹੀਂ ਕਰਨ ਦਿੱਤਾ ਉਰੇ।
ਕੀ ਕਹਿੰਦੇ?
ਉਹ ਕਹਿੰਦੇ ਵੀ ਨਾ, ਅਸੀਂ ਨਹੀਂ ਕਰਨ ਦੇ। ਉੱਤੋਂ ਉਹਨਾਂ ਨੇ ਮੌਕੇ ਤੇ ਸੈਕਟਰੀ ਸਾਹਿਬ ਬੁਲਾਇਆ ਜੀ, ਸੈਕਟਰੀ ਕਹਿੰਦਾ ਵੀ ਮੈਂ ਤੁਹਾਨੂੰ ਕੁਛ ਉਰੇ ਕੁਛ ਨਾ ਕਰਿਓ ਜੀ। ਉਹਨਾਂ ਨੇ ਬੂਟੇ ਲਾਉਣੇ ਹੀ ਬੰਦ ਕਰਤੇ। ਸਾਡੇ ਕੋਲ ਦੋ ਢਾਈ ਸੌ ਬੂਟਾ ਸੀ, ਜਿਹਚੋਂ ਅਸੀਂ ਤੀਹ ਚਾਲੀ ਬੂਟੇ ਲਾ ਸਕੇ ਆ, ਉਹ ਬੰਦ ਕਰਤੇ ਸੀ। ਉਹ ਸਾਡੇ ਕੋਲ ਬਕਾਇਦਾ ਵੀਡੀਓ ਹੈ ਜੀ ਉਹ ਗੱਲ ਦੀ, ਅਸੀਂ ਕੋਈ ਐ ਨਹੀਂ ਵੀ ਉਹੀ ਛੱਡੀ ਜਾਂਦੇ ਆ, ਅਸੀਂ ਪੂਰੇ ਸਬੂਤਾਂ ਨਾਲ ਗੱਲ ਕਰਾਂਗੇ ਜੀ। ਤੇ ਜਿਹੜਾ ਪੰਚਾਇਤ ਮੈਂਬਰ ਨੇ ਇੱਕ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਮਤਾ ਪਿਆ ਹੋਇਆ ਪਹਿਲਾਂ ਵੀ ਇਹ ਜਾਲੀ ਪਾਇਆ ਹੋਇਆ, ਜਿਹੜਾ ਸੈਕਟਰੀ ਸਾਹਿਬ ਹੁਣ ਛਡਾਉਣ ਚ ਆ, ਉਹੀ ਸੈਕਟਰੀ ਸਾਹਿਬ ਨੇ ਇਹ ਤੇ ਮਤਾ ਪਾ ਕੇ ਸਾਨੂੰ ਗਰਾਊਂਡ ਦਿੱਤਾ ਹੋਇਆ। ਉਹਨੂੰ ਪੁੱਛੋ ਵੀ ਇਹ ਜਾਲੀ ਪਾਇਆ ਸੀ ਤੁਸੀਂ ਮਤਾ ਪਹਿਲਾਂ ਵੀ ਕਿ ਹੁਣ ਜਾਲੀ ਪਾਉਣੇ, ਉਹਨਾਂ ਨੂੰ ਮਾੜਾ ਪੁੱਛਿਓ। ਨਾਲੇ ਉਹ ਜਿਹੜੇ ਬੰਦੇ ਨੇ ਕਿਹਾ ਜੀ ਉਹ ਤੇ ਕਾਰਵਾਈ ਹੋਣੀ ਚਾਹੀਦੀ।
ਨਾਲੇ ਪਿੰਡ ਦੇ ਅੰਦਰਲੇ ਪਾਸੇ ਕਹਿੰਦੇ ਜਗ੍ਹਾ ਦੇ ਰਹੇ ਆ ਉਹ ਗਰਾਊਂਡ ਵਾਸਤੇ।
ਉਹ ਪਿੰਡ ਦੋ ਵਿੱਘੇ, ਤੁਸੀਂ ਆਪ ਸੋਚ ਲਓ ਦੋ ਵਿੱਘਿਆਂ 'ਚ ਕ੍ਰਿਕਟ ਖੇਡੀ ਜਾਊ ਬਾਈ। ਪਹਿਲਾਂ ਉਹ ਪੰਜ ਵਿੱਘੇ ਤੇ ਅਸੀਂ ਬਹੁਤ ਔਖਾ ਖੇਡਦੇ ਤੇ, ਕਿਉਂਕਿ ਉਸ ਟਾਈਮ ਬੈਟ ਕੁਝ ਨਹੀਂ ਸੀ ਬਾਈ, ਨਾਰਮਲ ਚੀਜ਼ਾਂ ਨਾਲ ਖੇਡਦੇ ਤੇ ਚੱਲੀ ਜਾਂਦੇ ਸੀ। ਹੁਣ ਤੁਹਾਨੂੰ ਆਪ ਹੀ ਪਤਾ ਸੱਤਰ ਮੀਟਰ ਤਾਂ ਛੱਕਾ, ਠੀਕ ਆ।
ਹੂੰ
ਜਗ੍ਹਾ ਤੁਸੀਂ ਮੇਰੇ ਨਾਲ ਚਲੋ, ਜਿੱਥੇ ਪਿੱਚ ਬਣੀ ਹੋਈ ਸੀ ਉੱਥੋਂ ਚਾਲੀ ਮੀਟਰ ਤੇ ਬਾਈ ਘਰ ਨੇ ਲੋਕਾਂ ਦੇ, ਬਾਲ ਘਰੇ ਜਾਊਗੀ ਨਹੀਂ ਬਾਈ, ਫਿਰ ਉਹ ਵੀ ਤੰਗ ਪਰੇਸ਼ਾਨ ਹੁੰਦੇ।
ਹੂੰ
ਤੁਸੀਂ ਉਹਨਾਂ ਹੀ ਜਾ ਕੇ ਇੰਟਰਵਿਊ ਲੈ ਸਕਦੇ ਹੋ ਕਿੰਨੇ ਦੁਖੀ ਤੇ ਉਸ ਟਾਈਮ ਅਸੀਂ। ਹਾਂ, ਤੇ ਉਹਨਾਂ ਨੇ ਦੋ ਢਾਈ ਵਿੱਘਿਆਂ ਦੇ ਸਕੂਲ ਬਣਾ ਲਿਆ, ਤਕਰੀਬਨ ਮੇਰੇ ਹਿਸਾਬ ਨਾਲ ਦਸ ਤੋਂ ਪੰਦਰਾਂ ਹਜ਼ਾਰ ਸਕੁਅਰ ਫੁੱਟ ਚ ਸਕੂਲ ਬਣਿਆ ਹੋਇਆ ਬਾਈ ਉੱਥੇ, ਤੁਹਾਨੂੰ ਮੈਂ ਜਾ ਕੇ ਵੀ ਦਿਖਾ ਵੀ ਸਕਦੇ ਹਾਂ ਅਸੀਂ। ਤੇ ਹੁਣ ਦੋ ਵਿੱਘੇ ਜਗ੍ਹਾ ਰਹਿ ਗਈ, ਪੰਜ ਵਿੱਘਿਆਂ ਚ ਦੋ ਵਿੱਘਿਆਂ ਢਾਈ ਚ ਸਕੂਲ ਬਣ ਗਿਆ। ਹੁਣ ਦੋ ਵਿੱਘਿਆਂ ਤੁਸੀਂ ਆਪ ਲਾ ਲਓ ਬਾਈ ਕ੍ਰਿਕਟ ਖੇਡ ਸਕਦੇ ਹੋ ਤੁਸੀਂ ਆਪ ਦਾ, ਅਸੀਂ ਮੌਕਾ ਤੁਹਾਨੂੰ ਦਿਖਾ ਸਕਦੇ ਹਾਂ ਬਾਈ, ਸਾਡੇ ਕੋਲ ਸਕੂਲ ਉੱਥੇ ਹੀ ਪਿਆ ਜਿਹੜਾ ਗਰਾਊਂਡ ਤੇ ਉੱਥੇ ਹੈਗਾ।
ਹੂੰ ਹੁਣ ਬਈ ਦੋ ਦਿਨ ਹੋ ਗਏ, ਮਤਲਬ ਪੂਰਾ ਸੋਸ਼ਲ ਮੀਡੀਆ ਤੇ ਇੱਕ ਮਾਹੌਲ ਬਣਿਆ, ਦੁਗਣੀ ਦੁਗਣੀ ਹੋਇਆ ਪਿਆ ਪਿੰਡ ਹਨਾ। ਤਾਂ ਮਤਲਬ ਕਿਵੇਂ ਆ, ਕਿੰਨੇ ਕਿਹੜੇ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ? ਕੋਈ ਪਾਰਟੀ ਦਾ ਮੈਂਬਰ ਆਇਆ, ਪਾਰਟੀ ਦੇ ਨੁਮਾਇੰਦੇ ਆਏ ਆ ਤੁਹਾਡੇ ਕੋਲੇ? ਕਿਹੜੇ ਕਿਹੜੇ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਹੈ? ਕਿਸੇ ਨੇ ਭਰੋਸਾ ਦਿੱਤਾ ਵੀ ਜਿਹੜਾ ਇਹ ਗਰਾਊਂਡ ਆ ਇਹ ਪਿੰਡ ਦੇ ਨੌਜਵਾਨਾਂ ਨੂੰ ਮਿਲਣਾ ਚਾਹੀਦਾ, ਨੌਜਵਾਨ ਉੱਥੇ ਖੇਡਣ, ਕੋਈ ਭਰੋਸਾ ਦਿੱਤਾ ਅਧਿਕਾਰੀਆਂ ਨੇ?
ਭਰੋਸਾ ਦੇ ਸਾਰੇ ਅਧਿਕਾਰੀ ਦੇ ਰਹੇ ਨੇ। ਸਾਡੀ ਹੁਣ ਰਾਤ ਮੀਟਿੰਗ ਸੀ ਆਪਣੇ ਸਲੇਮਪੁਰ ਵਾਲੇ ਢਿੱਲੋਂ ਸਾਹਿਬ ਨੇ, ਓ ਐਸ ਡੀ ਨੇ ਆਪਣੇ ਧੂਰੀ ਤੋਂ, ਉਹ ਕਹਿੰਦੇ ਵੀ ਹਾਂ ਇਹ ਤੁਹਾਨੂੰ ਦੋ ਦਿਨਾਂ ਚ ਤੁਹਾਨੂੰ ਅਸੀਂ ਗਰਾਊਂਡ ਲੈ ਕੇ ਦੇਵਾਂਗੇ।
ਹੂੰ
ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਅਸੀਂ ਚਾਹੁੰਦੇ ਵੀ ਉਹ ਪੂਰਾ ਵਾਅਦੇ ਤੇ ਉਤਰਨਗੇ। ਵਧੀਆ ਗੱਲ ਆ, ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰੀ ਆ, ਕਿਉਂਕਿ ਉਹ ਕਹਿੰਦੇ ਵੀ ਪਹਿਲਾਂ ਸਾਡੇ ਧਿਆਨ 'ਚ ਨਹੀਂ ਆਇਆ ਇਹ ਮਸਲਾ। ਚਲੋ ਕਈ ਵਾਰ ਨਹੀਂ ਗੱਲ ਪਹੁੰਚਦੀ ਸਾਡੇ ਉੱਪਰ ਤੱਕ, ਪਰ ਹੁਣ ਇਹ ਗੱਲ ਸਾਰੇ ਕਿਤੇ ਪਹੁੰਚ ਚੁੱਕੀ ਆ। ਅਸੀਂ ਹੁਣ ਕਹਿੰਦੇ ਆ ਵੀ ਅਪੀਲ ਕਰਦੇ ਆ ਵੀ ਸਾਨੂੰ ਇਹ ਗਰਾਊਂਡ ਦਿੱਤਾ ਜਾਵੇ। ਢਿੱਲੋਂ ਸਾਹਿਬ ਨੇ ਸਾਨੂੰ ਰਾਤ ਵਧੀਆ ਵਧੀਆ ਤਰੀਕੇ ਨਾਲ ਸਮਝਾ ਕੇ ਕਿਹਾ ਵੀ ਇਹ ਤੁਹਾਨੂੰ ਗਰਾਊਂਡ ਮਿਲੂ। ਹੁਣ ਅਸੀਂ ਉਹਨਾਂ ਤੇ ਆਸ ਰੱਖ ਰਹੇ ਸੀ, ਦੋ ਦਿਨ ਉਹਨਾਂ ਦਾ ਵੇਟ ਕਰਦੇ ਆ ਵੀ ਸਾਨੂੰ ਕਦੋਂ ਉਹ ਇਹ ਚੀਜ਼ ਤੇ ਨਿਰਭਰ ਰਹੇ ਨੇ ਵੀ ਹਾਂ ਗਰਾਊਂਡ ਦਵਾ ਕੇ ਦਿੰਦੇ ਨੇ।
ਅੱਜ ਬਈ ਤੁਸੀਂ ਟੈਂਟ ਗੱਡ ਕੇ ਇੱਥੇ ਬੈਠੇ ਹੋ, ਅੱਜ ਕੀ ਪ੍ਰੋਗਰਾਮ ਜਿਹੜਾ ਸੀਗਾ ਤੁਹਾਡਾ?
ਅੱਜ ਸਾਡਾ ਪ੍ਰੋਗਰਾਮ ਤੇ ਸਾਨੂੰ ਜਿਹੜੇ ਲੋਕ ਬਈ ਸਪੋਰਟ ਕਰਦੇ ਨੇ ਉਹਨਾਂ ਨੇ ਸਾਨੂੰ ਫੋਨ ਆਇਆ ਤੇ ਵੀ ਇਕੱਠ ਕਰੋ, ਅਸੀਂ ਤੁਹਾਡੇ ਇਕੱਠ 'ਚ ਸ਼ਾਮਿਲ ਹੋਣਾ ਚਾਹੁੰਦੇ ਹਾਂ। ਫਿਰ ਅਸੀਂ ਉਸ ਕਰਕੇ ਅੱਜ ਇਕੱਠ ਕਰਿਆ ਸੀ, ਤਕਰੀਬਨ ਸੱਤ ਸੌ ਅੱਠ ਸੌ ਮੁੰਡਾ ਆਇਆ ਸੀ, ਬਜ਼ੁਰਗ ਨਹੀਂ ਸੀ ਬਾਈ, ਮੁੰਡੇ ਖੇਡਣ ਵਾਲੇ ਵਧੀਆ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਜੇ ਤੁਸੀਂ ਲੰਬਾ ਸੰਘਰਸ਼ ਲੜਨਾ ਚਾਹੁੰਦੇ ਤਾਂ ਅਸੀਂ ਤੁਹਾਡੇ ਨਾਲ ਹਾਂ। ਅਸੀਂ ਕਿਹਾ ਵੀ ਨਹੀਂ, ਦੋ ਦਿਨ ਸਾਨੂੰ ਮੌਕਾ ਦਿੱਤਾ ਓ ਐਸ ਡੀ ਸਾਹਿਬ ਨੇ, ਦੋ ਦਿਨ ਅਸੀਂ ਵੇਟ ਕਰਾਂਗੇ, ਉਸ ਤੋਂ ਬਾਅਦ ਜੇ ਕੋਈ ਹੱਲ ਨਾ ਹੋਇਆ ਤਾਂ ਅਸੀਂ ਇਹ ਟੈਂਟ ਨਹੀਂ ਲਾਵਾਂਗੇ, ਟੈਂਟ ਉਹਦੇ ਪੱਕਾ ਲੱਗਿਆ ਰਹੂਗਾ ਬਾਈ।
ਕਿੰਨੇ ਸਮੇਂ ਤੋਂ ਬਈ ਇਹ ਗਰਾਊਂਡ ਆ ਜਿਹੜਾ ਨੌਜਵਾਨ ਮਤਲਬ ਖੇਡ ਰਹੇ ਆ?
ਇਹ ਬਾਈ ਦੋ ਹਜ਼ਾਰ ਤੇਈ ਤੋਂ, ਦੋ ਹਜ਼ਾਰ ਤੇਈ ਚ ਸਾਨੂੰ ਮਤਾ ਪਾ ਕੇ ਦਿੱਤਾ ਗਿਆ ਸੀ ਬਾਈ।
ਉਦੋਂ ਲਾ- ਥਾਂ ਅਲਾਟ ਕੀਤਾ ਸੀਗਾ ਇਹ ਸਾਰਾ ਦੋ ਹਜ਼ਾਰ ਤੇਈ?
ਸਾਡੇ ਕੋਲ ਮਤਾ ਪਿਆ ਜੀ, ਕਾਪੀ ਪਈ ਆ, ਸਾਰਾ ਕੁਝ ਪਿਆ, ਫੋਟੋਆਂ ਨੇ, ਜਦੋਂ ਵੀਡੀਓ ਆ, ਸਾਰਾ ਕੁਝ ਹੈ ਸਾਡੇ ਕੋਲ ਮੌਕੇ ਦਾ। ਤੇ ਸਾਨੂੰ ਸੈਂਟਰ ਦਾ ਸੈਕਟਰੀ ਮਿਲਿਆ ਸੀ ਬਾਈ ਆਪਣੇ ਰਾਂਚਣਾ ਪਿੰਡ ਦਾ, ਉਹ ਕਹਿੰਦਾ ਵੀ ਤੁਹਾਡੇ ਪਿੰਡ ਨੂੰ ਗ੍ਰਾਂਟ ਆਈ ਹੈ, ਇਹਨੂੰ ਆਪਣੇ ਗਰਾਊਂਡ ਨੂੰ, ਨਹੀਂ ਕਿੰਨੇ ਲੱਖ ਰੁਪਇਆ ਗਏ, ਤੇ ਉਹ ਸਰਪੰਚ ਸਾਹਿਬ ਨੇ ਖੁਦ ਉਹਨੂੰ ਨਾ ਕਰੀ ਵੀ ਸਾਡੇ ਉੱਥੇ ਲੱਗਣਾ ਹੀ ਚਾਹੀਦਾ।
ਗਰਾਊਂਡ। ਹੂੰ।
ਉਹਨਾਂ ਨੇ ਸਾਨੂੰ ਖੁਦ ਕਿਹਾ ਜੀ ਇਹ ਗੱਲ।
ਸਰਪੰਚ ਸਾਹਿਬ ਨੇ ਮੋੜਤੀ?
ਹਾਂਜੀ, ਮੋੜਤੀ ਵੀ ਲੱਗਣਾ ਹੀ ਚਾਹੀਦਾ।
ਹੂੰ।
ਉਹ ਕਹਿੰਦੇ ਵੀ ਇਹ ਜਿਹੜੀ ਗਰਾਊਂਡ ਦੀ ਲੰਬਾਈ ਠੀਕ ਨਹੀਂ ਬਾਈ, ਸਾਨੇ ਖੇਡਣ ਵਾਲੇ ਨੇ ਇਹਦੀ ਸੈਟਿੰਗ ਬਣਾ ਲਈ, ਅਸੀਂ ਠੇਕੇ ਤੇ ਜ਼ਮੀਨ ਲੱਤੀ ਆ ਦੋ ਵਿੱਘੇ। ਤੁ- ਤੁਹਾਨੂੰ ਥੋੜੇ ਟਾਈਮ ਬਾਅਦ ਪਤਾ ਲੱਗੂ, ਉਹ ਠੇਕੇ ਵਾਲੀ ਜ਼ਮੀਨ ਅਸੀਂ ਬੈ ਲਵਾਂਗੇ ਬਾਈ। ਸਾਡਾ ਅਸੀਂ ਕਰ ਰਹੇ ਹਾਂ, ਡੋਨੇਟ ਇਕੱਠੀ ਹੋ ਰਹੀ ਆ, ਅਸੀਂ ਉਹ ਬੈ ਲਵਾਂਗੇ ਜਿਹੜੀ ਅਸੀਂ ਹੁਣ ਠੇਕੇ ਤੇ ਲੈ ਕੇ ਬਾਹਰ ਆਏ ਹਾਂ। ਥੋੜਾ ਟਾਈਮ ਮਿਲੇ ਸਾਨੂੰ, ਅਸੀਂ ਸਾਰਾ ਕੁਝ ਕਰਾਂਗੇ ਬਾਈ, ਪਰ ਨਾਲ ਸਰਕਾਰ ਦਾ ਯੋਗਦਾਨ ਆ ਸਾਨੂੰ ਚਾਹੀਦਾ।
ਬਈ ਹੂੰ।
ਸੀਐਮ ਭਗਵੰਤ ਮਾਨ ਨੂੰ ਸਾਨੂੰ ਬੇਨਤੀ ਹੈ ਜੀ ਉਹਨਾਂ ਨੂੰ ਸਾਡੀ।
ਯੋਗਦਾਨ ਕਿੱਦਾਂ ਦਾ ਭਾਲਦੇ ਸਰਕਾਰ?
ਸਰਕਾਰ ਤੋਂ ਸਾਨੂੰ ਗ੍ਰਾਂਟ ਦੇਣ, ਘੱਟੋ ਘੱਟ ਸਟੇਡੀਅਮ ਦੀ ਹਾਲਤ ਤਾਂ ਕਰਨ ਬਈ।
ਹੂੰ।
ਉਹਦੇ ਦੇਖੋ ਕੁਝ ਵੀ ਨਹੀਂ ਹੋਣਾ, ਸਾਡਾ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਪਿੱਚ ਤੇ ਲੱਗ ਗਿਆ ਜੀ, ਦਸ ਪੰਦਰਾਂ ਲੀਟਰ ਤਾਂ ਰੰਗ ਲੱਗ ਗਿਆ ਸਾਡਾ ਬਈ ਪਿੱਚ ਤੇ ਕਰਨ ਨੂੰ।
ਹੂੰ।
ਫਿਰ ਅਸੀਂ ਜਾਲ ਆਪਦੇ ਪੈਸਿਆਂ ਦਾ ਲਾਇਆ, ਠੇਕੇ ਤੇ ਜ਼ਮੀਨ ਪੱਲਿਓਂ ਲੈਂਦੇ ਆ, ਸਾਰਾ ਕੁਝ ਬਈ ਪੱਲਿਓਂ ਕਰਦੇ ਆ ਅਸੀਂ। ਕੋਈ ਇੱਕ ਵੀ ਬੰਦਾ ਆ ਕੇ ਸਾਨੂੰ ਕਹਿ ਦੇਵੇ ਵੀ ਸਾਤੋਂ ਇੱਕ ਪੈਸਾ ਵੀ ਲਿਆ ਹੋਵੇ, ਕੋਈ ਪੋਲੀਟੀਕਲ ਦਾ ਹੋਵੇ ਜਾਂ ਕੋਈ ਵੀ ਹੋਵੇ, ਕੋਈ ਪੰਚਾਇਤ ਮੈਂਬਰ, ਸਰਪੰਚ, ਅਸੀਂ ਕਿਸੇ ਤੋਂ ਕੋਈ ਰੁਪਈਆ ਨਹੀਂ ਲੈਂਦੇ ਬਈ, ਸਾਰਾ ਕੁਝ ਪੱਲਿਓਂ ਕਰਦੇ ਆ।
ਹੂੰ। ਹੂੰ। ਬਈ ਪੈਸੇ ਦਾ ਕਿਵੇਂ ਕਰਦੇ ਹੋ, ਮਤਲਬ ਠੇਕੇ ਵਾਸਤੇ?
ਪੈਸੇ ਬਾਈ ਸਾਡੇ ਕੋਈ ਬਹੁਤੀ ਜ਼ਮੀਨ ਨਹੀਂ ਹੈਗੀ, ਜਿੰਨੇ ਵੀ ਅਸੀਂ ਮੁੰਡੇ ਆ ਸਾਰਿਆਂ ਦੀ ਇੱਕ ਕਿੱਲੇ ਤੋਂ ਹੇਠਾਂ ਜ਼ਮੀਨ ਆ ਸਾਰਿਆਂ ਕੋਲ ਟੋਟਲੀ।
ਹੂੰ।
ਹੁਣ ਜੇ ਤੁਸੀਂ ਮੇਰੇ ਤੇ ਲਾ ਲਓ, ਇੱਕ ਵਿੱਘਾ ਜ਼ਮੀਨ ਹੈ ਸਾਡੇ ਕੋਲ, ਕੋਈ ਵੱਡੀ ਅਸੀਂ ਪ੍ਰਾਪਰਟੀ ਵਾਲੇ ਨਹੀਂ, ਪਰ ਹਾਂ ਰੱਬ ਦੀ ਮਿਹਰ ਆ, ਸਾਰਾ ਕੁਝ ਸੈੱਟ ਆ, ਕਿਉਂਕਿ ਬਾਹਰ ਅੰਦਰ ਸਾਡੇ ਬਹੁਤ ਗਏ ਹੋਏ ਨੇ ਮੁੰਡੇ, ਉਹਨਾਂ ਨੇ ਵੀ ਸੈਟਿੰਗ ਕਰੀ ਹੋਈ, ਅਸੀਂ ਆਪ ਇਕੱਠੇ ਕਰਦੇ ਆ, ਛੋਟੇ ਤੋਂ ਲੈ ਕੇ ਬੜੇ ਤੱਕ ਜਿੰਨੇ ਮੁੰਡੇ ਆ, ਅਸੀਂ ਆਪ ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਾਰੇ ਕੰਮ ਬਈ ਅਸੀਂ ਆਪ ਕਰਦੇ ਹਾਂ।
ਹੂੰ। ਠੇਕਾ ਪੰਚਾਇਤ ਨੂੰ ਦਿੰਦੇ ਹੋ?
ਹਾਂ, ਨਹੀਂ ਪੰਚਾਇਤ ਨੂੰ ਨਹੀਂ, ਜਿਹਦੇ ਕਿਸੇ ਦੀ ਹੋਰ ਜ਼ਮੀਨ ਆ ਉਹਨਾਂ ਨੂੰ ਦਿੰਦੇ ਆ। ਪੰਚਾਇਤ ਤਾਂ ਸਾਤੋਂ ਹੁਣ ਮੰਗ ਰਹੀ ਆ ਦੋ ਲੱਖ ਰੁਪਏ ਠੇਕੇ ਦਾ।
ਹੂੰ।
ਇਹ ਪਹਿਲਾ ਪਿੰਡ ਹੋਊਗਾ ਜਿੱਥੇ ਠੇਕਾ ਦੇ ਕੇ ਵੀ ਅਸੀਂ ਖੇਡਣ ਨੂੰ ਤਿਆਰ ਹਾਂ ਬਾਈ ਗਰਾਊਂਡ 'ਚ। ਪਰ ਉਹ ਪੰਚਾਇਤ ਵਾਲਿਆਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਆ ਵੀ ਇੱਕ ਮੁੰਡੇ ਆਪ ਪੈਸਾ ਇਕੱਠਾ ਕਰਕੇ ਆਪਦਾ ਕੰਮ ਚਲਾਏ। ਅਸੀਂ ਕਦੇ ਵੀ ਪ੍ਰਸ਼ਾਸਨ ਤੋਂ ਕੋਈ ਵੀ ਸਾਨੂੰ ਵੀਡੀਓ ਦਿਖਾ ਦਿਓ ਵੀ ਅਸੀਂ ਕਦੇ ਵੀ ਕਿਹਾ ਵੀ ਸਾਨੂੰ ਪੈਸੇ ਪਾ ਦਿਓ, ਕੁਝ ਵੀ ਨਹੀਂ, ਅਸੀਂ ਬਈ ਆਪਦੇ ਹੀ ਕਰੀ ਜਾਂਦੇ ਬਹੁਤ ਆ, ਪਰ ਸਾਨੂੰ ਗਰਾਊਂਡ ਤਾਂ ਛੱਡ ਦਿਓ ਯਾਰ ਬਈ। ਅਸੀਂ ਇੰਨੀ ਕੁ ਅਪੀਲ ਕਰਦੇ ਆ ਸੀਐਮ ਮਾਨ ਸਾਹਿਬ ਨੂੰ ਵੀ ਸਾਡਾ ਗਰਾਊਂਡ ਨਾ ਜਾਵੇ।
ਇੱਕ ਨਸ਼ੇ ਵਾਲੀ ਜਿਹੜੀ ਗੱਲ ਆ ਤੁਹਾਡੇ ਤੇ ਆ ਰਹੀ ਆ ਵੀ ਇਹ ਨਸ਼ਾ ਕਰਦੇ ਆ, ਕੁਛ ਇਦਾਂ ਦਾ ਵੀ ਹੈਗਾ?
ਨਸ਼ਾ ਬਾਈ ਤੁਸੀਂ ਐਂ ਕਰੋ, ਜਿੰਨੇ ਅਸੀਂ ਖੇਡਣ ਵਾਲੇ ਆ, ਤੁਸੀਂ ਕਦੇ ਵੀ ਸਾਡਾ ਕਿਤੇ ਵੀ ਡੋਪ ਟੈਸਟ ਕਰਾ ਸਕਦੇ ਹੋ, ਕੋਈ ਲਿਪ ਵੀ ਨਹੀਂ ਲਾਉਂਦਾ ਬਈ ਸਾਡੇ ਚ ਕੋਈ ਬੀੜੀ ਜਰਦਾ ਤਾਂ ਬਹੁਤ ਦੂਰ ਦੀ ਗੱਲ ਆ। ਬਹੁਤ ਅਸੀਂ ਸਾਫ ਸੁਥਰੇ ਮੁੰਡਿਆਂ, ਕੋਈ ਚੱਕਰ ਨਹੀਂ, ਨਸ਼ੇ ਪੱਤੇ ਤੋਂ ਦੂਰ ਆ। ਪਰ ਜਿਹੜੇ ਬੰਦੇ ਨੇ ਇਲਜ਼ਾਮ ਲਾਇਆ ਬਈ ਉੱਤੇ ਅਸੀਂ ਕਾਰਵਾਈ ਚਾਹੁੰਦੇ ਹਾਂ, ਉਹਨੇ ਸਾਨੂੰ ਸਿੱਧਾ ਕਿਹਾ ਵੀ ਇਹ ਟੀਕੇ ਲਾਉਂਦੇ ਤੇ ਮੈਂ ਸਰਿੰਜਾਂ ਪਈਆਂ ਦੇਖੀਆਂ ਨੇ ਬਾਈ, ਉਹ ਉਹਦਾ ਵੀ ਟੈਸਟ ਕਰਾਓ, ਡੋਪ ਟੈਸਟ ਸਾਡਾ ਵੀ।
ਹੂੰ।
ਤੁਹਾਨੂੰ ਖੁਦ ਪਤਾ ਲੱਗ ਜੂ ਵੀ ਨਸ਼ੇੜੀ ਕੌਣ ਆ।
ਕਿਵੇਂ ਆ ਪਿੰਡ 'ਚ, ਮਤਲਬ ਨਸ਼ੇ ਵਾਲਾ ਕਿਵੇਂ ਆ ਤੁਹਾਡੇ?
ਸਾਡੇ ਪਿੰਡ 'ਚ ਬਾਈ ਤੁਸੀਂ ਅੱਜ ਤੱਕ ਇੱਕ ਬੰਦਾ ਵੀ ਕੋਈ ਨੈਟ ਤੇ ਵੀਡੀਓ ਸਾਡੇ ਪਿੰਡ ਦੀ ਦਿਖਾ ਦੇਵੇ ਨਸ਼ੇ ਵਾਲੀ। ਸਾਡੇ ਪਿੰਡ ਪਹਿਲਾ ਪਿੰਡ ਆ ਬਈ ਪੰਜਾਬ ਦਾ ਜਿੱਥੇ ਇੱਕ ਵੀ ਮੌਤ ਨਹੀਂ ਹੋਈ ਨਸ਼ੇ ਕਰਕੇ।
ਹੂੰ।
ਹਾਂਜੀ, ਇਹ ਵੀ ਮਿਸਾਲ ਹੈ ਜੀ ਇੱਕ ਪੂਰੀ। ਨਹੀਂ ਪੰਜਾਬ 'ਚ ਤੁਸੀਂ ਦੇਖ ਲਓ ਕਿੰਨੇ ਨਸ਼ਿਆਂ ਨਾਲ ਮੌਤ, ਸਾਡਾ ਇੱਕ ਇਕਲੌਤਾ ਪਿੰਡ ਹੈ ਜਿੱਥੇ ਨਸ਼ੇ ਕਰਕੇ ਕੋਈ ਮੌਤ ਵੀ ਨਹੀਂ ਹੋਈ।
ਅੱਗੇ ਕਿੱਥੋਂ ਤੱਕ ਲੜੋਗੇ ਬਾਈ ਜੇ?
ਨਾ ਬਈ, ਅਸੀਂ ਜਿੰਨਾ ਸਾਤੋਂ ਲੜਿਆ ਗਿਆ ਅਸੀਂ ਲੜਾਂਗੇ, ਅਸੀਂ ਗਰਾਊਂਡ ਨਹੀਂ ਛੱਡਦੇ ਬਾਈ। ਗਰਾਊਂਡ ਦੀ ਸਾਡੀ, ਅਸੀਂ ਗਰਾਊਂਡ ਨਹੀਂ ਛੱਡ ਸਕਦੇ। ਅਸੀਂ ਕਿਹੜਾ ਬਾਈ ਕੋਈ ਹੋਰ ਚੀਜ਼ ਮੰਗੀ, ਗਰਾਊਂਡ ਹੀ ਮੰਗਿਆ ਬਾਈ। ਹੁਣ ਇਹ ਸਾਡੇ ਕੋਈ ਉਰੇ ਅਸੀਂ ਕੋਈ ਬੀਜਣਾ ਨਹੀਂ, ਕੁਛ ਉਰੋਂ ਲੈ ਕੇ ਨਹੀਂ ਜਾਣਾ, ਅਸੀਂ ਉਰੇ ਪੈਸਾ ਲਾਉਣਾ, ਕੋਈ ਲੈ ਕੇ ਥੋੜੀ ਜਾਣਾ। ਉਰੇ ਪੰਚਾਇਤ ਨੂੰ ਲਾਲਚ ਆ ਬਾਈ, ਪੰਚਾਇਤ ਖੋਂਦੀ ਆ, ਉਹਨੂੰ ਲਾਲਚ ਆ ਠੇਕੇ ਦਾ। ਸਾਨੂੰ ਤਾਂ ਬਈ ਕੋਈ ਲਾਲਚ ਨਹੀਂ, ਅਸੀਂ ਤਾਂ ਠੇਕਾ ਦੇ ਰਹੇ ਹਾਂ, ਸਾਨੂੰ ਉਰੇ ਪੈਸਾ ਖਰਚਣਾ, ਉਹਨਾਂ ਨੇ ਲੈ ਕੇ ਜਾਣਾ। ਪਰ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਮੂਹਰਲੀ ਹੁਣ ਜਨਰੇਸ਼ਨ ਆ ਉਹਨੂੰ ਵੀ ਬਾਈ ਗਰਾਊਂਡ ਚਾਹੀਦਾ। ਹੁਣ ਮੇਰੇ ਵੀ ਬੇਟਾ, ਉਹਨੂੰ ਵੀ ਗਰਾਊਂਡ ਚਾਹੀਦਾ ਬਾਈ। ਚਲੋ ਅਸੀਂ ਤਾਂ ਹੁਣ ਖੇਡ ਹਟੇ, ਹਫ਼ਤੇ 'ਚ ਇੱਕ ਦੋ ਦਿਨ ਆਉਂਦੇ ਆ। ਹੁਣ ਜਿਹੜੇ ਰੋਜ਼ ਆਉਂਦੇ ਨੇ ਬਈ, ਉਹ ਕਿੱਥੇ ਜਾਣਗੇ ਜਦੋਂ ਇਹ ਗਰਾਊਂਡ ਚੱਕ ਲਏ? ਤਕਰੀਬਨ ਮੁੰਡੇ ਤੁਸੀਂ ਆਪ ਹੀ ਦੇਖ ਲਓ, ਇਹ ਦੁਗਣੀ ਦੇ ਮੁੰਡੇ ਨੇ, ਕੋਈ ਬਾਹਰੋਂ ਆਏ ਹੋਏ ਤੇ ਤਕਰੀਬਨ ਸਾਡੇ ਪਿੰਡ ਦੇ ਹੈਗੇ ਨੇ ਸੌ ਮੁੰਡਾ, ਜੇ ਤੁਸੀਂ ਜਾ ਕੇ ਦੇਖੋ। ਮੁਸਲਮਾਨ ਸਾਰਾ ਟੋਟਲ ਪਿੰਡ ਮੁਸਲਮਾਨ ਆਏ ਸਾਡੇ, ਸਿਰਫ ਇੱਕ ਘਰ ਸਿੱਖਾਂ ਦਾ। ਸਾਰੀ ਵਧੀਆ ਆਬਾਦੀ ਅਠਾਰਾਂ ਸੌ ਵੋਟ ਆ ਸਾਡੀ, ਤੇ ਉਹਦੇ ਕਰਕੇ ਤਾਂ ਹੀ ਪਿੰਡ ਵੱਡੇ ਹੋਣ ਕਰਕੇ ਮੁੰਡੇ ਵੱਧ ਨੇ ਜੀ।